ਲਓ ਜੀ, ਮਿਲੋ ਆਪਣੀਆਂ ਫਰੈਂਡਸ ਨੂੰ। ਸੈਮੀਨਾਰ ਲਾ ਕੇ ਆਏ ਆ। ਲਓ ਜੀ, ਆਪਾਂ ਆਏ ਆ ਸੈਮੀਨਾਰ ਲਾ ਕੇ ਤੇ ਮੈਂ ਕਿਹਾ ਚਲੋ ਘਰ ਚੱਲੋ, ਕਿਉਂਕਿ ਘਰੇ ਆਉਣ ਦਾ ਮੌਕਾ ਵੀ ਕਦੇ ਕਦੇ ਮਿਲਦਾ। ਦੇਖੀ ਸੰਦੀਪ ਨੇ, ਚਲੋ ਤੁਹਾਡੀ ਪੂਰੀ ਪਲੈਨਿੰਗ ਕਰੀ ਪਈ ਹੈ ਬੈਠਣ ਦੀ।
ਬਹੁਤ ਅੱਛਾ ਮੈਂ ਤਾਂ
ਤੇ ਅਸੀਂ ਇੱਧਰ ਕਦੇ ਵੀ ਨਹੀਂ ਆਉਂਦੇ, ਅਸੀਂ ਜਮੇ ਨਹੀਂ ਕਦੇ ਆਉਂਦੇ ਇੱਧਰ। ਹਾਂ, ਕਿਉਂਕਿ ਟਾਈਮ ਨਹੀਂ ਨਾ ਲੱਗਦਾ, ਟਾਈਮ ਨਹੀਂ ਲੱਗਦਾ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਹਨਾ। ਕਦੇ ਕਦੇ ਮੈਂ ਰਾਤ ਜੇ ਨੂੰ ਇੱਧਰ ਦੇਖਣ ਆਉਂਗੀ ਵੀ ਮਾੜਾ ਮੋਟਾ ਨਜ਼ਰ ਮਾਰ ਕੇ ਆਵਾਂ। ਆਹ ਫੁੱਲ ਸੀ ਉਹਨਾਂ ਦਾ ਮੈਡਮ, ਉਹ ਫੁੱਲ ਸੀਗੇ ਜਿਹੜੇ ਤੁਸੀਂ ਕਹਿੰਦੇ ਸੀ, ਸਾਡੇ ਤਾਂ ਇਹ ਛੋਟੇ ਵਾਲੇ ਲੱਗੇ ਪਏ ਆ।
ਅੱਛਾ।
ਜਾਮਣੀ ਵੇਲਾਂ ਵਾਲੇ।
ਉਹ ਵੀ ਬਹੁਤ ਸਾਰਾ ਬਹੁਤ ਅੱਛਾ ਮੇਨਟੇਨ ਤੇ ਬੜਾ ਹੀ ਪਿਆਰਾ, ਬੜਾ ਸੂਦਿੰਗ ਜਿਹਾ ਐਕਸਪੀਰੀਅੰਸ।
ਉਹ ਡਾਰਕ ਕਲਰ ਦੇ ਆ ਉਹ।
ਹਾਂ, ਉਹ ਹੋਰ ਹੋਣੇ ਆ।
ਨੇਵੀ ਬਲੂ ਟਾਈਪ ਹੈ।
ਹਾਂ, ਬੈਠੋ, ਇਹ ਹੋਰ ਹੋਣੇ ਆ।
ਆਰਟਿਸਟਿਕਲੀ ਡਿਜ਼ਾਈਨਡ ਆ ਸਾਰਾ, ਈਚ ਐਂਡ ਐਵਰੀ ਰੂਮ।
ਇਹ ਅਦੇਸ਼ ਹੀ ਕਰਕੇ ਗਿਆ ਸੀ ਉਦੋਂ ਤਾਂ, ਜਦੋਂ ਅਸੀਂ ਇੱਥੇ ਆਏ ਹਾਂ ਉਦੋਂ ਤਾਂ ਵੈਸੇ ਗੰਦ ਮੰਦ ਹੀ ਪਿਆ ਸੀ ਇੱਥੇ। ਬਾਅਦ ਚ ਫਿਰ ਜਾਣ ਤੋਂ ਪਹਿਲਾਂ ਕਰ ਗਿਆ ਸੀਗਾ।
ਚੇਅਰ ਕੱਟ।
ਨਹੀਂ ਨਹੀਂ, ਉਹ ਲੈ ਆਊਗੀ ਉਧਰੋਂ, ਕੋਈ ਨਹੀਂ। ਲਓ ਜੀ ਪਾਣੀ, ਇਹ ਕਹਿੰਦੀ ਜ਼ਿਆਦਾ ਨਹੀਂ ਪੀਣਾ ਠੰਡਾ, ਅੱਧਾ ਅੱਧਾ ਗਲਾਸ ਲੈ। ਸਾਫ਼ ਕਰਤੀ।
ਚਾਰ ਜਣੇ ਹੈ ਮੈਨੂੰ ਲੱਗਦਾ, ਹਨਾ?
ਹਾਂ, ਚਾਰ ਜਣੇ ਹੈ।
ਪੰਜ ਨਹੀਂ।
ਲਓ ਜੀ, ਇਹ ਆਪਾਂ ਨਾ ਸੈਮੀਨਾਰ ਦੇ ਉੱਪਰ ਉੱਥੇ ਮਤਲਬ ਗਏ ਸੀਗੇ, ਆਪਣੀਆਂ ਆਪਦੇ ਸਕੂਲ ਦੇ ਵਿੱਚੋਂ ਹੀ ਚਾਰ ਟੀਚਰਸ ਨੇ ਅਸੀਂ, ਚਾਰ ਲੈਕਚਰਰਸ ਨੇ ਤੇ ਇੱਕ ਹੋਰ ਸਕੂਲ ਤੋਂ ਨੇ ਮੈਡਮ। ਤੇ ਚਲੋ ਅਸੀਂ ਫਿਰ ਘਰ ਆ ਗਏ। ਮੈਂ ਕਿਹਾ ਚਲੋ, ਕਿਉਂਕਿ ਉਹ ਸਾਰੇ ਕੋਟਕਪੂਰੇ ਦੇ ਨੇ, ਮੈਂ ਕਿਹਾ ਕਦੇ ਕਦੇ ਆਇਆ ਜਾਂਦਾ ਵੀ ਚਲੋ ਘਰ ਚੱਲਦੇ ਆ, ਚੱਲ ਘਰ ਜਾ ਕੇ ਖਾਣੇ ਪੀਣੇ ਆ। ਤੇ ਆਪਾਂ ਹੁਣ ਸੈਂਡਵਿਚ ਮੰਗਾ ਲਏ ਨੇ, ਆਰਡਰ ਕਰੇ ਸੀਗੇ, ਆਪਣੇ ਗੁਆਂਢ 'ਚ ਹੀ ਹੈਗੇ ਨੇ। ਤੇ ਕਾਫੀ ਵੀ ਉਹ ਦੇ ਕੇ ਗਏ ਆ, ਕਾਫੀ ਵੀ ਦੇ ਕੇ ਗਏ ਆ। ਦੋ ਜਣਿਆਂ ਲਈ ਤੇ ਕਾਫੀ ਹੈਗੀ, ਤਿੰਨ ਜਣਿਆਂ ਲਈ। ਤੇ ਦੋ ਜਣੇ ਇਹਨਾਂ ਨੇ ਬਿਲਕੁਲ ਫਿੱਕੀ ਚਾਹ ਪੀਣੀ ਆ। ਤੇ ਆ ਇਲਾਇਚੀ ਵਗੈਰਾ ਪਾ ਦੀ ਜਾਂ ਮਸਾਲਾ ਪਾ ਦੀ। ਤੇ ਇੱਕ ਦੀ ਚਾਹ ਜਿਹੜੀ ਉਹ ਜ਼ਿਆਦਾ ਉਹ ਨਹੀਂ ਕਰਨੀ ਹੈਗੀ, ਇੱਕ ਮੈਡਮ ਦੀ ਦੁੱਧ ਜ਼ਿਆਦਾ ਨਹੀਂ ਪਾਉਣਾ, ਘੱਟ ਤੋਂ ਘੱਟ ਰੱਖਣਾ, ਕਾਲੀ ਰੱਖਣੀ ਆ।
ਕਾਲੀ ਰੱਖਣੀ।
ਫਿਰ ਉਹ ਕੱਪ ਕੱਢ ਕੇ ਫਿਰ ਆਪਾਂ ਹੋਰ ਦੇ ਵਿੱਚ ਥੋੜਾ ਜਿਹਾ ਦੁੱਧ ਪਾ ਦੇਣਾ ਦੂਜੀ। ਮਿੱਠਾ ਬਿਲਕੁਲ ਹੀ ਨਹੀਂ ਪਾਉਣਾ, ਬਿਲਕੁਲ ਫਿੱਕੀ, ਠੀਕ ਹੈ?
ਆਹ ਪਾ ਦਾਂ ਮਸਾਲਾ?
ਮਸਾਲਾ ਪਾ ਦੀ ਥੋੜਾ ਜਿਹਾ। ਤੇ ਇਹ ਵਾਲੀ ਹੈ ਨਾ ਜਿਹੜੀ, ਇਹ ਆਪਾਂ ਦੁੱਧ ਗਰਮ ਕਰਨਾ ਪਹਿਲਾਂ। ਕਿੱਥੇ ਪੈਨ ਦੂਜਾ ਚਾਹ ਵਾਲਾ? ਆਹ ਪਿਆ। ਇਹ ਵੀ ਚਲਾ ਦੇ, ਇਹ ਵੀ ਗੈਸ ਚਲਾ ਦੇ।
ਮਸਾਲੇ ਨਹੀਂ ਜੇ ਸਾਰਾ ਕੁਝ ਹੀ ਕੁੱਟਿਆ ਹੁੰਦਾ ਵੈਸੇ। ਵੀਰੇ ਆਪਾਂ ਵੀ ਇਲਾਇਚੀ ਨਹੀਂ ਪਾਈ, ਮਸਾਲਾ ਇਹ ਪਾ ਦੋ ਬਸ। ਠੀਕ ਹੈ। ਇਹਦੇ ਚ ਕੀ ਕਰਨਾ ਸੀ ਜੀ?
ਇਹਦੇ ਚ
ਕਾਫੀ ਵਾਲਾ ਕਰਨਾ।
ਕਾਫੀ ਵਾਲਾ ਤਾਂ ਦੁੱਧ ਗਰਮ ਕਰ ਦੇ 3 ਕੱਪ। ਕਾਫੀ ਬਣੀ ਹੋਈ ਹੈ, ਬੀਟ ਕੀਤੀ ਹੋਈ ਹੈ, ਬਸ ਉਹਦੇ ਵਿੱਚ ਆਪਾਂ ਦੁੱਧ ਹੀ ਪਾਉਣਾ ਹੈ, ਹੋਰ ਕੁਝ ਨਹੀਂ ਪਾਉਣਾ। ਉਹਨਾਂ ਨੂੰ ਕਹਿੰਦੀ ਅੰਦਰ ਹੀ ਆ ਜਾਓ।
ਅੰਦਰ ਠੰਡ ਲੱਗਦੀ। ਵੀ ਆਹ ਪਾ ਲਈ 2 ਕੱਪ।
ਕਿਹੜੇ? ਪਾ ਲਾ, ਪਾ ਲਾ, ਕੋਈ ਨਾ। ਦੋ ਨਹੀਂ, ਤਿੰਨ ਪਾ ਲਾ, 3 ਕੱਪ ਪਾ ਲਾ।
ਮੈਡਮਾਂ ਤਾਂ ਥੋੜੀ ਹੁੰਦੀ।
ਕੱਪ ਤਾਂ ਪੀਣਗੀਆਂ ਹੀ ਮੈਡਮਾਂ।
ਛੋਟੇ ਕੱਪ ਤਾਂ ਪੀਣਗੇ। ਇੰਨਾ ਕੁ ਬਚ ਗਿਆ ਬਸ। ਹਾਂ, ਇਹਦੇ ਚ ਪਾ ਦੇ, ਬਣ ਗਈ ਆ ਚਾਹ।
ਬਣੀ ਨਹੀਂ ਹਜੇ, ਸਿਮ ਤੇ ਕਰੀ ਹੋਈ। ਮੈਂ ਤਾਂ ਨਹੀਂ ਸੀ ਜ਼ਿਆਦਾ ਚਲਾਈ, ਮੈਂ ਕਿਹਾ ਜੇ ਉਹ ਖਾਣਾ ਹੀ ਵੀ ਹੈ ਤੇ ਉਦੋਂ ਤਾਂ ਫਿਰ ਖਰਾਬ ਹੋ ਜੂਗੀ ਕੋਈ। ਇਹਨੂੰ ਦੁੱਧ ਨੂੰ ਉਬਾਲ ਆ ਜਾਂਦੇ, ਫੁੱਲ ਗੈਸ ਕਰ ਦੇ। ਆ ਜਾਓ ਕਿ ਹਜੇ ਫੋਟੋ ਸੈਸ਼ਨ ਚੱਲ ਰਿਹਾ।
ਜੇ ਆਪਾਂ ਉੱਪਰ ਨਾ ਲਿਆਵਾਂਗੇ, ਫਿਰ ਨਿਚਲਾ ਹੀ ਨਾ ਹੋਗਾ। ਵਿੱਚ ਆਈ ਜਾਂਦੇ ਵਿੱਚ।
ਜੇ ਖੜੇ ਹੋ ਕੇ ਕਰਾਂਗੇ ਨਾ, ਫਿਰ ਆ ਜਾਏਗਾ।
ਵਿੱਚ ਆ ਗਏ।
ਖੜੇ ਹੋ ਕੇ ਕਰਾਂਗੇ, ਫਿਰ ਉੱਪਰੋਂ ਪਿੱਛੋਂ ਸਾਰਾ ਆ ਜਾਏਗਾ ਨਾ।
ਲਓ ਜੀ, ਗਾਰਡਨ ਦੇ ਵਿੱਚ ਉਧਰ ਦੇਖੋ ਫੋਟੋ ਸੈਸ਼ਨ ਚੱਲ ਰਿਹਾ ਬੀਬੀਆਂ ਦਾ।
ਹਾਂ, ਇਹ ਕਿਹੜਾ ਉਹੀ ਲਾਈ ਜਾਂਦੀ ਹੈ।
ਲਓ ਜੀ, ਇਹ ਰੱਖੇ ਹੋਏ ਨੇ ਆਪਣੇ ਸੈਂਡਵਿਚ। ਹੂੰ ਇਹਦੇ ਵਿੱਚ ਕੀ ਪਾਇਆ? ਨਹੀਂ ਨਹੀਂ, ਕੁਝ ਨਹੀਂ ਪਾਉਣਾ ਇਹਦੇ ਚ, ਇਹ ਸਿੰਪਲ, ਕਿਉਂ ਕਾਫੀ ਪਾਉਣੀ ਆ, ਉਹ ਬੀਟ ਕਰਕੇ ਰੱਖੀ ਹੋਈ ਹੈ। ਤੇ ਆਹ ਬਸ ਚਾਹ ਬਣਾ ਲੈਣੀ। ਚਾਹ ਸਿਮ ਤੇ ਹੀ ਪਈ ਰਹਿਣ ਦੇ ਹਜੇ, ਖਾਣ ਤੇ ਟਾਈਮ ਲੱਗ ਜਾਊਗਾ, ਫਿਰ ਐਵੇਂ ਉਹ ਖਰਾਬ ਹੋ ਜਾਊਗੀ, ਹਨਾ। ਹਜੇ ਉਹਨਾਂ ਦਾ ਫੋਟੋ ਸੈਸ਼ਨ ਚੱਲਦਾ। ਲਓ ਜੀ, ਅੱਜ ਮੈਂ ਗਈ ਸੀਗੀ ਸੈਮੀਨਾਰ ਤੇ, ਉਹ ਆਪਣੇ ਫਰੀਦਕੋਟ ਹੀ ਲੱਗਿਆ ਹੋਇਆ ਸੀਗਾ। ਤੇ ਕੱਲ੍ਹ ਹੀ ਮੈਂ ਉਹਨਾਂ ਨੂੰ ਕਿਹਾ ਸੀਗਾ, ਜਿਹੜੀਆਂ ਮੇਰੇ ਨਾਲ ਟੀਚਰਸ ਨੇ, ਮੇਰੀਆਂ ਕਲੀਗਸ, ਮੈਂ ਕਿਹਾ ਵੀ ਤੁਸੀਂ ਨਾ ਘਰ ਚੱਲਿਓ, ਤੇ ਕਿਉਂਕਿ ਕੋਟਕਪੂਰੇ ਵਾਲੇ ਕਿਹੜਾ ਛੇਤੀ ਆਉਂਦੇ ਨੇ ਫਰੀਦਕੋਟ, ਤੇ ਆਪਾਂ ਘਰ ਚੱਲਾਂਗੇ, ਘਰ ਜਾ ਕੇ ਆਪਾਂ ਖਾਵਾਂ ਪੀਵਾਂਗੇ। ਚਲੋ ਹੁਣ ਅਸੀਂ ਸੈਮੀਨਾਰ ਲਾ ਕੇ ਆ ਗਏ। ਚਲੋ ਕਹਿੰਦੇ ਚਲ ਕੋਈ ਗੱਲ ਨਹੀਂ, ਆਪਾਂ ਘੰਟਾ ਕੁ ਲਾ ਚੱਲਦੇ ਹਾਂ। ਤੇ ਹੁਣ ਨਾ ਉਹ ਗਾਰਡਨ ਦੇ ਵਿੱਚ ਫੋਟੋ ਸੈਸ਼ਨ ਕਰ ਰਹੀਆਂ ਨੇ।
ਤੇ ਇੱਧਰ ਆਪਣੇ ਸੈਂਡਵਿਚ ਠੰਡੇ ਹੋ ਰਹੇ ਨੇ ਤੇ ਉਹ ਕਹਿੰਦੀਆਂ ਅਸੀਂ ਤਾਂ ਆਪਦੀ ਫੋਟੋ ਸ਼ੂਟ ਕਰ ਲਈਏ, ਸਾਨੂੰ ਗਾਰਡਨ ਸੋਹਣਾ ਲੱਗਦਾ, ਗ੍ਰੀਨਰੀ ਅੱਛੀ ਲੱਗਦੀ ਹੈ ਜੀ। ਤੇ ਚਲੋ ਵੇਟ ਕਰ ਲੈਂਦੇ ਹਾਂ, ਆਪੇ ਠੰਡੇ ਖਾ ਲੈਣਗੀਆਂ ਫਿਰ।
ਤੇ ਇਹ ਸਿਲਵਰ ਬਟਨ ਕਦੋਂ ਮਿਲਦਾ?
ਉਹ ਤਾਂ ਮੇਰੇ ਖਿਆਲ ਲੱਖ ਲੁੱਖ ਤੇ ਮਿਲਦਾ।
ਅੱਛਾ।
ਹਜੇ ਨਹੀਂ ਮਿਲਦਾ। ਹਾਂ ਹਾਂ, ਪਹੁੰਚ ਹੀ ਜਾਵਾਂਗੇ।
ਪਹੁੰਚ ਜਾਣਗੇ ਧੀਰੇ ਧੀਰੇ।
ਟਾਈਮ ਲੱਗਦਾ ਹਰ ਚੀਜ਼ ਨੂੰ।
ਇਹ ਬਾਹਲੀ ਕਾਲੀ ਲੱਗਦੀ ਹੈ, ਜਿਹਨਾਂ ਨੂੰ ਕਾਲੀ ਦੇਣੀ ਸੀ ਉਹਨਾਂ ਨੂੰ ਚਿੱਟੀ ਦੇਤੀ।
ਕਿੱਧਰ ਦੀ? ਚਲ ਕੋਈ
ਆ ਸੀ।
ਫਿੱਕੀ ਤਾਂ ਮੈਨੂੰ ਦੇ ਦੇ।
ਹਾਂ, ਇਹਨਾਂ ਨੂੰ ਕਾਲੀ ਦੇਤੀ, ਇਹਨਾਂ ਨੂੰ ਚਿੱਟੀ ਦੇਤੀ।
ਚਲ ਕੋਈ ਨਹੀਂ।
ਆ ਲੈ ਫੜ, ਬਣਾ।
ਫਿੱਕੀ ਮਿੱਠੀ ਨਹੀਂ ਹੈ।
ਉਹ ਵੀ ਟਾਈਮ ਪਾਸ ਹੀ ਹੁੰਦੀ ਹੈ ਨਾ। ਲਓ ਜੀ, ਦੇਖੋ ਇੱਧਰ ਸਾਡਾ ਖਾਣ ਪੀਣ ਦਾ ਸਿਸਟਮ, ਪਤੀਲੇ ਖੁੱਲੇ ਹੋਏ ਆ। ਲੱਡੂ।
ਦੇਖੋ, ਦੇਖੋ, ਦੇਖੋ। ਪਤੀਲੇ ਤੇ ਚਿਰਮਚੀਆਂ ਕੀ ਖਾਂਦੇ।
ਲੱਡੂ, ਅਲਸੀ ਦੀਆਂ ਪਿੰਨੀਆਂ ਤੇ ਉਧਰੋਂ ਨਮਕੀਨ।
ਮੈਨੂੰ ਪਤੀਲੇ ਤੇ ਚਿਰਮਚੀਆਂ ਹੀ ਖੁੱਲੀਆਂ ਹੋਈਆਂ ਪੂਰੀਆਂ।
ਫੇਰ ਪਤਾ ਕੀ ਹੈ, ਐ ਨਹੀਂ ਲੱਗਦਾ ਵੀ ਜ਼ਿਆਦਾ ਫਾਰਮੈਲਿਟੀ ਜੀ ਹੈ ਨਾ, ਆਪਣਾਪਨ ਲੱਗਦਾ। ਵਧੀਆ ਲੱਗਿਆ ਸੈਂਡਵਿਚ, ਬਹੁਤ ਅੱਛਾ ਲੱਗਿਆ।
ਬਹੁਤ ਵਧੀਆ ਲੱਗਿਆ, ਬਹੁਤ।
ਉਹਦਾ ਨੰਬਰ ਤੇ ਉਹ ਸਾਰਾ ਮੈਨੂੰ WhatsApp ਕਰਿਓ ਪਲੀਜ਼।
ਠੀਕ ਹੈ, ਮੈਂ ਕਰ
ਖਾਣਾ ਬਹੁਤ ਟੇਸਟੀ ਸੀ, ਸੈਂਡਵਿਚ ਵੀ ਪਲੱਸ ਕਾਫੀ।
ਹਾਂ।
Complimentary coffee was very tasty.
ਮੈਂ ਨਹੀਂ ਪੀਤੀ, ਪਰ ਮੈਨੂੰ ਸੈਂਡਵਿਚ ਬਹੁਤ ਵਧੀਆ ਲੱਗਿਆ।
ਹਾਂ, ਮੈਂ ਦੇ ਦੂੰਗੀ ਨੰਬਰ ਤੁਹਾਨੂੰ।
ਹੈ ਨਾ, ਮੈਨੂੰ ਨੰਬਰ ਸ਼ੇਅਰ ਕਰ ਦਿਓ।
ਠੀਕ ਹੈ।
ਨੰਬਰ ਸ਼ੇਅਰ ਕਰ ਦਿਓ, ਪਲੱਸ ਉਹਨਾਂ ਦਾ ਮੈਨਿਊ ਸਾਰਾ ਸ਼ੇਅਰ।
ਹਾਂ, ਮੈਨਿਊ ਵੀ ਕਰ ਦੂੰਗੀ, ਠੀਕ ਹੈ। ਬਹੁਤ ਵਧੀਆ ਹੁੰਦਾ ਉਹਨਾਂ ਦਾ ਸਾਰਾ ਕੁਝ।
Thank you.
ਆ ਸੈਮੀ ਓਏ।
ਆਏ ਆਪਾਂ ਵਾਪਸ।
ਨਹੀਂ, ਹੁਣ ਤਿਆਰ ਹੋ ਕੇ ਦੁਬਾਰਾ ਚੱਲੇ ਆ ਨਾ।
ਚਲ, ਘਰ ਚੱਲੇ ਆ।
ਘਰ ਚੱਲੇ ਆ ਸੱਚ, ਹਾਂ, ਸੈਮੀਨਾਰ ਤਾਂ ਅਸੀਂ ਲਾ ਆਏ।
ਚਲੋ ਇਹ ਭੱਜੋ। ਹਾਂਜੀ, ਚੱਲਣਾ ਹੈ?
ਚੱਲਣਾ। ਚਲੋ, ਓਕੇ ਜੀ।
ਓਕੇ।
ਬਹੁਤ ਵਧੀਆ ਰਿਹਾ।
ਜਸਕਰਨ ਮੈਮ, ਬਹੁਤ ਵਧੀਆ।
ਬਹੁਤ ਵਧੀਆ ਰਿਹਾ, ਬਹੁਤ ਇੰਜੋਏ।
ਮੈਨੂੰ ਵੀ ਬਹੁਤ ਵਧੀਆ ਲੱਗਿਆ।
ਲੱਡੂ ਵੀ ਬਹੁਤ ਟੇਸਟੀ ਸੀ।
ਲੱਡੂ ਬਹੁਤ ਟੇਸਟੀ ਸੀ।
ਟੇਸਟੀ ਸੀ, ਮਜ਼ਾ ਆ ਗਿਆ।
ਅਲਸੀ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ।
ਮਟਰ ਵਾਲਾ ਭੁਜੀਆ।
ਸਾਰਾ ਕੁਝ ਦੱਸ ਦੋ ਜਿਹੜਾ ਜਿਹੜਾ ਖਾਧਾ ਸੀ।
ਕੁੱਲ ਮਿਲਾ ਕੇ ਹੈਗਾ ਵੀ ਸਾਡਾ ਦਿਨ ਬਣ ਗਿਆ ਇੱਥੇ ਆ ਕੇ।
ਇੱਧਰ ਉਹ ਜਦੋਂ ਆਪਾਂ ਇੱਧਰ ਜਾਂਦੇ
ਬਈ ਜਿਹੜਾ ਜਿਹੜਾ ਕੁਝ।
Thank you, ਤੇਰੀ ਚਾਹ ਵੀ ਬਹੁਤ ਟੇਸਟੀ ਸੀ।
ਕਹਿੰਦੀ thank you.
ਚਾਹ ਉਲਟ ਕਰ ਦਿੱਤੀ, ਵੈਸੇ ਵਧੀਆ ਸੀ।
ਸੰਦੀਪ ਕਹਿੰਦੀ thank you.
ਬਹੁਤ ਚੰਗਾ ਲੱਗਿਆ।
ਹਾਂ, ਮੈਨੂੰ ਵੀ ਬਹੁਤ ਮਜ਼ਾ ਆਇਆ ਹਨਾ, ਉੱਥੇ ਮਜ਼ਾ ਨਹੀਂ ਸੀ ਆਉਣਾ ਆਪਾਂ ਨੂੰ, ਐਵੇਂ ਹੀ ਮੰਗਾ ਰਹੇ ਸੀਗੇ। ਹਾਂ।
ਸੋ ਇੱਥੇ ਗੱਲ ਹੈ ਨਾ ਫ੍ਰੀਲੀ, ਉਹ ਨਹੀਂ, ਉੱਥੇ ਫਾਰਮਲ ਜੇ ਰਹਿ ਜਾਈਦਾ। ਬਹਾਨੇ ਨਾਲ ਘਰ ਦੇਖ ਲਿਆ।
ਬੈਠੇ ਰਹਿੰਦੇ ਆ ਨਾ, ਤਾਂ ਤੁਹਾਨੂੰ ਲੱਗਦਾ।
ਪਲਾਂਟਰਸ ਬੜੇ ਸੋਹਣੇ ਹੈ।
ਹਾਂ, ਬਹੁਤ ਅੱਛੇ।
ਬਹੁਤ ਸੋਹਣੇ ਪਲਾਂਟਰਸ ਹੈ ਤੁਹਾਡੇ।
ਇਹ ਅਸੀਂ ਨਾ
ਪਲਾਂਟਰ ਸਾਰੇ ਉਹ ਦੇਖੋ, ਜਿਵੇਂ ਕੈਮਲ ਹੈ ਇੱਧਰ, ਮੈਨ ਦੀ।
ਇਹ ਤਾਂ ਨਾ ਜਦੋਂ ਅਦੇਸ਼ ਇੱਥੇ ਸੀ, ਅਸੀਂ ਬਠਿੰਡੇ ਤੋਂ ਆਉਂਦੇ ਆਉਂਦੇ ਰਸਤੇ 'ਚੋਂ ਇਹੋ ਜਿਹਾ ਬੂਟਾ ਜਿਹਾ ਖਰੀਦ
ਹਾਂ, ਬਠਿੰਡੇ ਦੇ ਰਸਤੇ 'ਚ। ਹਾਂ, ਰਸਤੇ 'ਚ ਪਏ ਹੋਏ ਆ, ਬਹੁਤ ਪਏ ਹੋਏ ਆ।
ਬਾਅਦ ਮੈਂ ਕੁਛ ਨਹੀਂ ਲਿਆ, ਬਸ ਉਹਨਾਂ ਕੋਲ ਮਿਲਦਾ। ਜਿਹੜੀ ਬਠਿੰਡੇ ਦੀਆਂ ਨਹਿਰਾਂ ਕੋਲ ਦੋ ਤਿੰਨ ਨਰਸਰੀ ਹੈ, ਉੱਥੇ ਪਿਆ ਬਹੁਤ ਕੁਛ ਹੈ। ਅੱਛਾ ਲੱਗਦਾ।
ਏਰੀਆ ਨਾਲ ਆ
ਹਾਂ, ਫਿਰ ਵਿੱਚੋਂ ਕੰਧ ਚੱਕਦੀ ਨਾ, ਬੈਕ ਸਾਈਡ ਤੋਂ ਵੀ ਚੱਕ।
ਇਹ ਪਲਾਟ ਤੁਹਾਡਾ ਸੀ?
ਇਹ ਆਪਣਾ ਸੀਗਾ, ਇਹ ਤਾਂ ਬਹੁਤ ਚਿਰ ਦਾ ਲਿਆ ਹੋਇਆ ਸੀਗਾ, 1900 ਦਾ ਲਿਆ ਸੀ ਉਦੋਂ ਰੇਟ, ਉਦੋਂ 1900 ਸੀ।
ਪਹਿਲਾਂ ਦਾ ਸੀ।
ਅੱਛਾ।
ਜਦੋਂ ਇਹ ਹਜੇ ਕਲੋਨੀ ਨਾ ਮਤਲਬ ਕੋਈ ਡਿਵੈਲਪ ਨਹੀਂ ਸੀ ਹੋਈ, ਹਾਂ। ਅਜੇ ਇੱਥੇ ਕੋਈ ਸੜਕਾਂ
ਗੁਰਜੀਤ ਮੈਮ ਦਾ ਘਰ ਵੀ ਇਸੇ ਕਲੋਨੀ 'ਚ ਹੀ ਹੈ ਨਾ, ਵੋਕੇਸ਼ਨਲ ਵਾਲੇ ਦੇ?
ਸਾਡੇ ਕੁਲਜੀਤ ਮੈਡਮ ਦਾ ਘਰ ਹੈ।
ਬੁਆਇਜ਼ ਸਕੂਲ ਵਾਲੇ, ਹਾਂ, ਬਸ ਇੱਕ ਵਾਰ ਉਹ ਮੇਰੇ ਨਾਲ ਜਾਂਦੇ ਹੁੰਦੇ ਸੀਗੇ।
ਬਟ ਪਤਾ ਨਹੀਂ ਘਰ
ਉਦੋਂ ਇਹ ਕਲੋਨੀ ਬਣੀ ਬਣੀ ਸੀ ਜਦੋਂ ਉਹਨਾਂ ਨੇ ਇੱਧਰ ਘਰ ਬਣਾਇਆ।
ਹਾਂ, ਇਹਦੇ ਕਰਕੇ ਫਿਰ ਸਾਨੂੰ ਇਹਦਾ ਸੁੱਖ ਬਹੁਤ ਹੋ ਗਿਆ।
ਨਹੀਂ, ਬਹੁਤ ਅੱਛਾ, ਬਲਕਿ ਉਹਦੇ ਨਾਲ ਹੀ ਸਾਰਾ ਐਨਹਾਂਸ ਹੋ ਗਿਆ।
ਮੈਡਮ
ਰੌਣਕ ਜੀ ਹੋ ਗਈ ਬਸ ਘਰ 'ਚ ਇਹਦੀ, ਜਾਈਏ ਭਾਵੇਂ ਨਾ।
ਪਰ ਅੱਖਾਂ ਨੂੰ ਤਾਂ ਸੂਦਿੰਗ ਲੱਗਦਾ ਹੈ, ਆਪਾਂ ਤੁਰੇ ਫਿਰਦੇ ਆਈ ਸੂਦਿੰਗ ਹੁੰਦਾ ਹੈ ਸਾਰਾ ਕੁਛ ਨਾ।
ਈਵਨਿੰਗ ਕਈ ਵਾਰੀ ਬੈਠਣ ਨੂੰ ਮਨ ਕਰੇ ਤੇ ਉੱਧਰ ਅੱਛਾ ਲੱਗਦਾ।
ਸਾਡਾ ਬੈਠਣਾ ਬੁੱਠਣਾ ਤਾਂ ਹੁੰਦਾ ਹੀ ਨਹੀਂ।
ਉਹ ਸ਼ੌਪ ਕਰਕੇ ਹੋ ਗਿਆ ਨਾ, ਵੈਸੇ
ਅਸੀਂ ਤਾਂ ਰਾਤ ਨੂੰ ਰਾਤ ਹੀ ਪੈਂਦੀ ਸਾਨੂੰ ਆਉਂਦੇ, ਸਵੇਰ ਦੇ ਨਿਕਲੇ ਬਸ।
ਫ੍ਰੀ ਤਾਂ ਨਿਕਲ ਹੀ ਜਾਂਦਾ ਨਾ ਜਦੋਂ, ਹੁਣ ਤਾਂ ਚੱਲ ਸ਼ੌਪ ਕਰਕੇ ਹੋ ਗਿਆ।
ਚਲੋ ਠੀਕ ਹੈ ਜੀ, ਓਕੇ, thank you, ਮਜ਼ਾ ਆ ਗਿਆ।
ਰਮਿੰਦਰ ਕੋਲ ਜਾ ਕੇ ਆਉਂਦੀ ਹਾਂ, ਪੁੱਛ ਕੇ ਆਉਂਦੀ ਤੇਰਾ ਸਿਸਟਮ ਕੀ ਆ।
ਹਾਂ।
ਜਾ।
ਨਹੀਂ, ਤੁਸੀਂ ਜਾਓ, ਤੁਸੀਂ ਫਿਰ ਲੇਟ ਹੋ ਜਾਂਦੇ ਬਾਈ।
ਘਰ 'ਚ ਨਾ ਜਦੋਂ ਕੋਈ ਆ ਕੇ ਚਲੇ ਜਾਂਦਾ, ਫਿਰ ਜਮਾਂ ਹੀ ਸੁੰਨਾ ਸੁੰਨਾ ਲੱਗਦਾ ਘਰ, ਤੇ ਕਦੇ ਕਦੇ ਹੀ ਹਾਸਾ ਜਿਹਾ ਗੂੰਜਦਾ ਤੇ ਫਿਰ ਬਹੁਤ ਐਂ ਲੱਗੂ ਵੀ ਭਰਿਆ ਭਰਿਆ ਲੱਗਦਾ ਘਰ, ਸੋਹਣਾ ਸੋਹਣਾ ਲੱਗਣ ਲੱਗ ਜਾਂਦਾ ਉਹੀ ਘਰ, ਨਹੀਂ ਤਾਂ ਫਿਰ ਉਹੀ ਸੁੰਨ ਸਰਾਂ। ਹੁਣ ਦੇਖੋ ਤੁਸੀਂ ਕਿੰਨਾ ਸੁੰਨਾ ਸੁੰਨਾ ਲੱਗਦਾ, ਤੇ ਫਿਰ ਐਂ ਲੱਗਦਾ ਹੁੰਦਾ ਵੀ ਜਿਵੇਂ ਕੰਧਾਂ ਹੀ ਖਾਣ ਨੂੰ ਆਉਂਦੀਆਂ ਨੇ, ਹਨਾ। ਤੇ ਮੈਂ ਹੁਣ ਤੁਹਾਨੂੰ ਦਿਖਾਉਣੀ ਆ ਵੀ ਕਿੰਨਾ ਸੁੰਨਾ ਲੱਗਦਾ। ਹਜੇ ਤਾਂ ਸੰਦੀਪ ਤੁਰੀ ਫਿਰਦੀ ਆ, ਪਰ ਸਾਡੇ ਜਿਹੜੇ ਮੈਡਮ ਆਏ ਸੀਗੇ ਉਹਨਾਂ ਨਾਲ ਇੰਨਾ ਜ਼ਿਆਦਾ ਰੌਣਕ ਲੱਗ ਗਈ, ਹਨਾ। ਕਦੇ ਉਹ ਘਾਹ 'ਚ ਫੋਟੋ ਖਿੱਚਦੀਆਂ ਸੀ, ਕਦੇ ਕਿਵੇਂ, ਕਦੇ ਕਿਵੇਂ, ਬਹੁਤ ਵਧੀਆ ਲੱਗਦਾ ਸੀ। ਮੈਨੂੰ ਅੱਜ ਇੰਨਾ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਵੀ ਉਹ ਆ ਕੇ ਗਏ। ਤੇ ਹੁਣ ਦੇਖੋ ਤੁਸੀਂ ਘਰ, ਉਹੀ ਘਰ ਦੇਖੋ ਤੁਸੀਂ, ਸੁੰਨ ਸਰਾਂ ਲੱਗਦੀ ਐ, ਐਂ ਲੱਗਦਾ ਵੀ ਜਮਾਂ ਆਵਾਜ਼ ਵੀ ਗੂੰਜਣ ਲੱਗ ਜਾਂਦੀ ਹੈ ਘਰ 'ਚ। ਤੇ ਅਜੇ ਤਾਂ ਸੰਦੀਪ ਤੁਰੀ ਫਿਰਦੀ ਆ। ਇੱਕ ਦਿਨ ਤਾਂ ਨਾ ਸੰਦੀਪ ਵੀ ਹੈ ਨਾ, ਸੰਦੀਪ ਇੱਕ ਦਿਨ ਤੂੰ ਵੀ ਨਾ, ਉਹਦੇ ਤਾਂ ਮੈਨੂੰ ਬਾਹਲਾ ਬੁਰਾ ਹਾਲ ਹੋਇਆ। ਮੈਂ ਆਈ ਨਹੀਂ ਹੋਣਾ ਚਾਹ ਲੈਣ, ਜਿੱਦੇ ਤੂੰ ਹੈ ਨਹੀਂ ਸੀ ਪਰਸੋਂ। ਨਾ, ਮੈਂ ਨਹੀਂ ਆਈ ਚਾਹ ਲੈਣ। ਮੈਂ ਬੀਬੀ ਨੂੰ ਕਿਹਾ ਵੀ ਉਹ ਮੈਂ ਨਹੀਂ ਆਉਂਦੀ, ਮੈਂ ਤਾਂ ਸਿੱਧੀ ਸ਼ਾਪ ਤੇ ਹੀ ਆ ਜਾਂਦੀ ਆ, ਵੀ ਮੈਂ ਨਹੀਂ ਜਾ ਕੇ ਲੌਕ ਖੋਲ੍ਹਦੀ, ਮੈਨੂੰ ਤਾਂ ਹੋਰ ਹੀ ਲੱਗਦਾ ਘਰ। ਮੇਰੇ ਜੀ ਨਾ ਕੀਤਾ ਆਉਣ ਨੂੰ। ਮੈਂ ਕਿਹਾ ਚੱਲ ਐਂ ਕਰਾਂਗੇ ਆਪਾਂ ਵੀ 5 ਕੁ ਵਜੇ ਆ ਜਾਂਗੇ ਘਰੇ, ਆ ਕੇ ਚਾਹ ਪੀ ਲਾਂਗੇ। ਤੇ ਫਿਰ ਮੈਂ ਆਈ ਨਹੀਂ, ਉੱਥੇ ਹੀ ਚਲੀ ਗਈ ਸਿੱਧੀ। ਅਸੀਂ 5 ਕੁ ਵਜੇ ਘਰੇ ਆ ਕੇ ਚਾਹ ਪੀਤੀ।
ਘਰੇ ਨਾ ਜੀ ਫਿਰ ਮੇਰਾ ਜੀ ਨਹੀਂ ਕਰਦਾ ਆਉਣ ਨੂੰ, ਜਦੋਂ ਘਰੇ ਕੋਈ ਨਾ ਹੋਵੇ। ਹੁਣ ਸੰਦੀਪ ਹੁੰਦੀ ਆ ਨਾ ਤੇ ਮੈਂ ਚੱਲ ਸਕੂਲੋਂ ਸਿੱਧੀ ਆ ਜਾਂਦੀ ਆ। ਮੈਨੂੰ ਆਏਂ ਹੁੰਦਾ ਵੀ ਚੱਲ ਚਾਹ ਚੂਹ ਫੜ ਲਿਆਉਣੀ ਆ ਤੇ ਜਾ ਕੇ, ਤੇ ਨਾਲੇ ਫਿਰ ਇਹਨੂੰ ਨਹਿਰਾਂ ਤੋਂ ਚੜ੍ਹਾ ਦਿੰਨੀ ਆ ਬੱਸ। ਤੇ ਜਿੱਦੇ ਇਹ ਨਾ ਹੋਵੇ ਫਿਰ ਮੈਂ ਵੀ ਘਰੇ ਨਹੀਂ ਆਉਂਦੀ ਹੈਗੀ। ਮੈਂ ਕਿਹਾ ਮੈਂ ਨਹੀਂ ਜਾ ਕੇ ਲੌਕ ਖੋਲ੍ਹਣਾ, ਮੈਨੂੰ ਤਾਂ ਨਾ ਘਰ ਹੋਰ ਹੀ ਲੱਗਦਾ, ਖਾਣ ਨੂੰ ਆਉਂਦਾ। ਤੇ ਬਹੁਤ ਚੰਗਾ ਲੱਗਿਆ ਅੱਜ ਘਰ 'ਚ ਬਹੁਤ ਜ਼ਿਆਦਾ ਪੂਰੀ ਰੌਣਕ ਸੀਗੀ। ਮੈਨੂੰ ਐਂ ਲੱਗਦਾ ਨਾ ਇੱਕ ਚੇਂਜ ਨਹੀਂ ਆ ਜਾਂਦੀ, ਜਿਵੇਂ ਵੀ ਬੰਦਾ ਫਰੈਸ਼ ਮਾਈਂਡ ਜੇ ਹੋ ਜਾਂਦਾ ਦੁਬਾਰਾ ਤੋਂ, ਵੀ ਇੱਕ ਰੋਜ਼ ਦੇ ਬੋਰਿੰਗ ਜਿਹੇ ਰੂਟੀਨ ਦੇ ਨਾਲੋਂ ਵੀ ਇੱਕ ਫਰੈਸ਼ਨੈਸ ਆ ਗਈ ਹਨਾ, ਵੀ ਮੈਨੂੰ ਉਵੇਂ ਫੀਲ ਹੋ ਰਿਹਾ। ਮੈਨੂੰ ਸੱਚੀ ਰੀਅਲੀ ਮੈਨੂੰ ਬਹੁਤ ਗੁੱਡ ਫੀਲ ਹੋ ਰਿਹਾ ਅੱਜ, ਬਹੁਤ ਚੰਗਾ ਲੱਗਦਾ। ਜਿਵੇਂ ਕਹਿੰਦਾ ਕੋਈ ਫੰਕਸ਼ਨ ਜਿਹਾ ਨਹੀਂ ਹੋ ਗਿਆ ਨਾ ਹੁੰਦਾ ਵੀ ਇੱਕ ਪਾਰਟੀ ਹੋ ਕੇ ਹਟੀ ਹੁੰਦੀ ਹੈ ਘਰ 'ਚ, ਤੇ ਘਰ ਇੱਕ ਰੌਣਕ ਜਿਹੀ ਤੇ ਘਰ ਨੂੰ ਇੱਕ ਨਵਾਂ ਰੰਗ ਜਿਹਾ ਹੋਇਆ ਪਿਆ ਹੁੰਦਾ ਹਨਾ, ਉਸ ਤਰ੍ਹਾਂ ਜਿਹਾ ਲੱਗਦਾ ਹੈ ਵੀ ਜਾਣੀ ਘਰ ਨੂੰ ਵੀ ਨਾ ਕੁਛ ਪਤਾ ਨਹੀਂ ਕੀ ਮਿਲ ਜੇ ਗਿਆ ਅੱਜ। ਮੈਨੂੰ ਬੜਾ ਹੀ ਜ਼ਿਆਦਾ ਚੰਗਾ ਲੱਗਿਆ, ਮੈਂ ਕੀ ਦੱਸਾਂ ਤੁਸੀਂ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ। ਚਲੋ ਹੁਣ ਆਪਾਂ ਬੀਬੀ ਦੀ ਰੋਟੀ ਬਣ ਗਈ ਆ ਤੇ ਚਾਹ ਬਣਨ ਲੱਗੀ ਆ, ਸੰਦੀਪ ਚਾਹ ਬਣਾਉਂਦੀ ਆ। ਫਿਰ ਆਪਾਂ ਬੀਬੀ ਦਾ ਫੁਲਕਾ ਲੈ ਕੇ, ਚਾਹ ਲੈ ਕੇ ਬੀਬੀ ਦੀ, ਫਿਰ ਚੱਲਦੇ ਆਂ ਸ਼ਾਪ ਤੇ। ਹਾਂ, ਚਾਹ ਤਾਂ ਮੈਂ ਪੀਊਂਗੀ, ਮੈਂ ਉੱਥੇ ਹੀ ਪੀਊਂਗੀ ਬੀਬੀ ਕੋਲ ਹੀ। ਆਹ ਦੇਖੋ, ਬੀਬੀ ਦੀ ਰੋਟੀ ਪੈਕ ਕਰਕੇ ਰੱਖਤੀ, ਇੱਕ ਫੁਲਕਾ ਤੇ ਨਾਲ ਦਾਲ। ਕੱਲ੍ਹ ਮੈਂ ਬੀਬੀ ਦੀ ਕੱਲੀ ਚਾਹ ਲੈ ਗਈ ਹੈ ਨਾ, ਅੱਗੇ ਮੈਂ ਅਲਸੀ ਦੀ ਪਿੰਨੀ ਖਾਂਦੀ ਹੈ ਨਾ ਬੀਬੀ।
ਵੱਡੇ ਹੋ ਗਏ।
ਹਾਂ, ਕੱਲ੍ਹ ਬੀਬੀ ਨੇ ਚਾਹ ਦੇ ਨਾਲ ਨਹੀਂ ਕੁਛ ਲੈ ਕੇ ਆਈ, ਪਿੰਨੀ ਨਹੀਂ ਲੈ ਕੇ ਆਈ? ਮੈਂ ਕਿਹਾ ਨਾ, ਮੈਂ ਤਾਂ ਲੈ ਕੇ ਨਹੀਂ ਆਈ। ਕਹਿੰਦੀ ਮੈਨੂੰ ਤਾਂ ਭੁੱਖ ਲੱਗੀ ਹੈ। ਰਾਤ ਫਿਰ ਜਲਦੀ ਰੋਟੀ ਬਣਾ, ਰਾਤ ਅਸੀਂ ਸਾਗ ਤੇ ਮੱਕੀ ਦੀਆਂ ਰੋਟੀਆਂ ਬਣਾਈਆਂ ਪਾਣੀ ਹੱਥ ਦੀਆਂ। ਵੀ ਸ਼ਾਪ ਤੋਂ ਆਪਾਂ ਆ ਗਏ ਆ ਤੇ ਟਾਈਮ ਬਹੁਤ ਹੋ ਗਿਆ, 7 ਵੱਜ ਗਏ, ਹੁਣ ਹਨੇਰਾ ਹੋ ਗਿਆ। ਅੱਜ ਸਾਨੂੰ ਉੱਥੇ ਹੀ ਬਹੁਤ ਟਾਈਮ ਲੱਗ ਗਿਆ। ਤੇ ਚਲੋ ਹੁਣ ਆਪਾਂ, ਮੈਨੂੰ ਦੱਸਿਓ ਤੁਸੀਂ, ਤੁਹਾਨੂੰ ਮੇਰਾ ਵਲੌਗ ਕਿਹੋ ਜਿਹਾ ਲੱਗਿਆ, ਮੇਰੀਆਂ ਸਹੇਲੀਆਂ ਨੂੰ ਦੇਖ ਕੇ ਤੁਹਾਨੂੰ ਕਿਹੋ ਜਿਹਾ ਫੀਲ ਹੋਇਆ। ਮੈਨੂੰ ਤਾਂ ਨਾ ਅੱਜ ਪੂਰਾ ਦਿਨ ਆਇਆ ਜਿਹੜੀ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਨੂੰ ਤਾਂ ਬਹੁਤ ਹੀ ਅੱਛਾ ਲੱਗਿਆ। ਤੇ ਭਰਿਆ ਭਰਿਆ ਘਰ, ਕਾਫੀ ਦੇਰ ਬਾਅਦ ਆਹ ਘਰ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਹਾਸੇ ਦੀ ਗੂੰਜ ਸੁਣੀ ਸੀਗੀ ਮੈਂ। ਤੇ ਬਹੁਤ ਵਧੀਆ ਲੱਗਿਆ ਜੀ, ਰੌਣਕ ਰੌਣਕ ਲੱਗੀ ਅੱਜ ਘਰ ਦੇ ਵਿੱਚ। ਚਲੋ ਠੀਕ ਹੈ ਜੀ, ਹੁਣ ਆਪਾਂ ਮੈਨੂੰ ਲੱਗਦਾ ਵਲੌਗ the and ਇੱਥੇ ਹੀ ਕਰੀਏ ਤੇ ਫਿਰ ਮਿਲਾਂਗੇ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।